ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਟਾਈਮ ਹੈ ਜਿਹੜਾ ਅੰਮ੍ਰਿਤ ਵੇਲੇ ਦਾ ਟਾਈਮ ਹੋ ਚੁੱਕਿਆ। ਆਪਾਂ ਉੱਠ ਖੜੇ, ਉੱਠ ਕੇ ਆਪਾਂ ਚਾਹ ਪਾਣੀ ਪੀ ਲਿਆ, ਬਣਾ ਲਿਆ ਤੇ ਟਾਈਮ ਨਾਲ ਆਪਾਂ ਉੱਠੇ ਸੀ ਸਾਢੇ ਚਾਰ, ਪੰਜ ਵੱਜ ਗਏ। ਚਲੋ ਜੀ, ਆਪਣਾ ਹੋ ਗਿਆ ਕੰਮ ਸਟਾਰਟ ਮੱਝਾਂ ਦਾ। ਜਦੋਂ ਵੀ ਆਪਾਂ ਸਵੇਰੇ ਉੱਠ ਕੇ ਸਟਾਰਟਿੰਗ ਹੁੰਦਾ ਆਪਣਾ ਕੰਮ ਸਾਰਾ ਮੱਝਾਂ ਤੋਂ ਹੁੰਦਾ ਹੀ। ਤੇ ਆਪਾਂ ਹੁਣ ਮੱਝਾਂ ਤੋਂ ਗੋਹਾ ਕੱਢੀ ਜਾਂਦੇ ਆ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਮੱਝਾਂ। ਚੱਲਦੇ ਆਪਾਂ, ਨਾਲੇ ਪਾਉਣੇ ਆ ਕੱਖ ਕੰਡਾ, ਫਿਰ ਆਪਾਂ ਚੋਵਾਂਗੇ ਉਸ ਤੋਂ ਬਾਅਦ ਧਾਰਾਂ। ਤੇ ਆਪਾਂ ਚੱਲ ਕੇ ਆਉਣਾ ਜੀ ਅੱਜ ਬਾਹਰ, ਆਪਾਂ ਕਰਕੇ ਆਵਾਂਗੇ ਸ਼ੌਪਿੰਗ। ਬਣੇ ਰਹੋ ਬਲੌਗ ਨਾਲ ਐਂਡ ਤੱਕ, ਤੁਹਾਨੂੰ ਦਿਖਾਵਾਂਗੇ ਜਿੱਥੇ ਜਿੱਥੇ ਆਪਾਂ ਜਾਵਾਂਗੇ, ਜਿੱਥੇ ਵੀ ਆਪਾਂ ਕੁਝ ਖਰੀਦਾਂਗੇ, ਤੁਹਾਨੂੰ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ। ਚਲੋ ਜੀ, ਇਸ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ, ਆਪਾਂ ਚੱਲਦੇ ਹਾਂ, ਤੁਹਾਨੂੰ ਬਾਹਰ ਦਿਖਾਉਂਦੇ ਕਿੰਨਾ ਹਨੇਰਾ ਗਾ। ਆਪਾਂ ਬੈਠੇ ਸੀਗੇ ਜੀ ਰਸੋਈ 'ਚ, ਚਾਹ ਪੀ ਕੇ ਹਟੇ ਆਪਾਂ। ਇੱਧਰ ਬਾਗੇ ਆਪਣੇ ਸਰਦਾਰ ਸਾਹਿਬ ਗੋਹਾ ਕੱਢੀ ਜਾਂਦੇ ਨੇ ਮੱਝਾਂ ਦਾ, ਤੇ ਬਸ ਉਹ ਮੱਝਾਂ ਦਾ ਗੋਹਾ ਕੱਢ ਦੇਣਗੇ। ਆਪਾਂ ਚੱਕਦੇ ਹਾਂ ਝਾੜੂ, ਆਪਾਂ ਨਾਲ ਤਾਂ ਝਾੜੂ ਕੱਢ ਚੱਕਦੇ ਹਾਂ, ਝਾੜੂ ਮਾਰਦੇ ਹਾਂ ਵਿਹੜੇ 'ਚ। ਓਨੇ ਚਿਰ ਆਪਾਂ ਵਿਹੜਾ ਸੰਭਰਦੇ ਹਾਂ। ਆਪਾਂ ਜਲਦੀ ਜਾਵਾਂਗੇ ਜੀ ਕਿਉਂਕਿ ਦੂਰ ਆ ਵਾਟ, ਆਪਾਂ ਜਾ ਕੇ ਆਉਣਾ ਸੀਗਾ ਜੀ। ਤੁਹਾਨੂੰ ਦੱਸਾਂਗੇ ਆਪਾਂ ਪਹੁੰਚ ਗਏ ਕਿੱਥੇ। ਗੱਲ ਦੇਖੋ ਕਿੰਨਾ ਹਨੇਰਾ ਹੋ ਰਿਹਾ ਆ। ਹੋ ਗਿਆ ਆਪਣੇ ਪਸ਼ੂ ਖੜੇ। ਅੱਜ ਤਾਂ ਇਹਨਾਂ ਨੂੰ ਆਇਆ ਵੀ ਸਾਨੂੰ ਜਲਦੀ ਕੱਖ ਪਾਤੇ, ਅੱਗੇ ਅੱਧਾ ਘੰਟਾ ਲੇਟ ਪਾਉਨੇ ਆ। ਲਓ ਜੀ, ਆਪਾਂ ਇਹਨਾਂ ਨੂੰ ਪਾ ਦਈਏ ਕੱਖ। ਆ ਖੜੀ ਨੇ ਆਪਣੀਆਂ ਮੱਝਾਂ। ਹੁਣ ਨਾ ਬਰਸੀਨ ਸੁੱਕਿਆ ਜਿਹਾ ਹੋ ਰਿਹਾ ਹੈਗਾ। ਦਸ ਵੀਹ ਦਿਨ ਇਸ ਤਰ੍ਹਾਂ ਚੱਲੂ, ਫਿਰ ਆਪਾਂ ਮੱਕ ਬੀਜ ਦਾਂਗੇ ਦੋ ਚਾਰ ਦਿਨਾਂ ਨੂੰ। ਸਰੋਂ ਵੱਢ ਕੇ ਫਿਰ ਮੱਕ ਨਾ ਚੱਲੂਗਾ ਵਧੀਆ ਸਾਰੀ ਗਰਮੀ। ਹੁਣ ਤਾਂ ਕੁਛ ਤਾਂ ਸੀ ਉਹ ਹੋ ਜਾਂਦਾ, ਧੁੱਪਾਂ ਪੈਣ ਲੱਗ ਜਾਂਦੀਆਂ ਕੁਛ ਨਾ, ਇਹਦੀ ਹੁਣ ਰੁੱਤ ਚਲੀ ਜਾਂਦੀ ਹੈ ਬਰਸੀਨ ਦੀ। ਚਲਿਏ ਆਪਾਂ ਕੱਖ ਪਾ ਕੇ ਨਾ ਇਹਨਾਂ ਨੂੰ ਮੱਝਾਂ ਨੂੰ ਆਪਾਂ ਦਾਣਾ ਲਾ ਦਈਏ ਜਲਦੀ ਜੇ ਕੱਖ ਖਵਾ ਕੇ ਇਹਨਾਂ ਨੂੰ, ਫਿਰ ਆਪਾਂ ਬਾਹਰ ਕੱਚੇ ਕਿੱਲਿਆਂ ਤੇ ਕਰ ਦਾਂਗੇ, ਬੰਨ੍ਹ ਦਾਂਗੇ ਇਹਨਾਂ ਨੂੰ। ਚਲੋ ਜੀ, ਆਪਾਂ ਨਾ ਵਿਹੜਾ ਸੁੰਬਰ ਦਈਏ, ਹੁਣ ਦੇਰ ਚ ਆਪਣੇ ਕੱਖ ਪਾ ਦੇਣਗੇ। ਹੁਣ ਨਾ ਦਿਨਾਂ ਦਾ ਫਰਕ ਪੈ ਗਿਆ, ਹੁਣ ਸਾਢੇ ਪੰਜ ਵਜੇ ਦਿਨ ਚੜ੍ਹ ਜਾਂਦਾ ਗਾ ਤੇ ਕਿਉਂ ਰਾਤਾਂ ਛੋਟੀਆਂ ਹੋ ਗਈਆਂ। ਨਹੀਂ ਆਪਾਂ ਹੋਰ ਵੀ ਜਲਦੀ ਉੱਠ ਖੜਦੇ ਹਾਂ। ਰਾਤ ਨੂੰ ਆਪਾਂ ਵਗ ਜਾਂਦੇ ਜੀ ਆਪਣੇ ਮੰਦਿਰ 'ਚ, ਆਪਣੇ ਮੰਦਿਰ 'ਚ ਚੱਲਦੇ ਨੇ ਜੀ ਨਰਾਤੇ, ਤੇ ਇਸ ਕਰਕੇ ਆਪਾਂ ਰਾਤ ਆਈ ਸੀਗੇ ਸਾਢੇ ਨੌ ਪੌਣੇ ਦਸ ਹੋ ਜਾਂਦੇ ਨੇ, ਕਿਉਂ ਆਪਾਂ ਆਉਣ ਸਾਰ ਫਿਰ ਨੀਂਦ ਨਹੀਂ ਆਉਂਦੀ, ਫਿਰ ਆਪਾਂ ਨੂੰ ਵੱਜ ਜਾਂਦੇ ਨੇ ਸਾਢੇ ਦਸ ਵੱਜ ਜਾਂਦੇ ਨੇ। ਅੱਜ ਆਪਣੇ ਨਾ ਚੱਲੂਗਾ ਜੀ ਕੀਰਤਨ ਆਪਣੇ ਗੁਣਗਾਨ ਮਾਤਾ ਦਾ ਸਾਢੇ ਬਾਰਾਂ ਵਜੇ ਤੱਕ ਅੱਜ ਚੌਂਕੀ ਆ ਮਾਤਾ ਜੀ।
ਅੱਜ ਆਪਾਂ ਕੁਛ ਉੱਧਰ ਜਾ ਕੇ ਆਵਾਂਗੇ ਜੀ, ਸ਼ਾਪਿੰਗ ਕਰਨ ਚੱਲਾਂਗੇ ਕੁਛ। ਆਪਾਂ ਕਿਤੇ ਰਿਸ਼ਤੇਦਾਰ 'ਚ ਖੜਨਾ ਸੀਗਾ, ਉੱਥੇ ਟਾਈਮ ਲੱਗ ਜੂਗਾ। ਅੱਜ ਆਪਾਂ ਤੋਂ ਸ਼ਾਇਦ ਨਹੀਂ ਜਾਇਆ ਜਾਵੇ, ਆਪਾਂ ਚਲੋ ਕੱਲ੍ਹ ਤੋਂ ਜਾ ਕੇ ਆਵਾਂਗੇ। ਇਹ ਆਪਣੇ ਅੱਠ ਨੌ ਦਿਨ ਪ੍ਰੋਗਰਾਮ ਚੱਲਦਾ ਜੀ। ਤੇ ਚਲੋ ਜੀ ਆਪਾਂ ਨਾ ਵਿਹੜਾ ਸੁੰਬਰ ਦਈਏ। ਕੀ ਕਰਦਾ? ਆ ਜਾ ਉਰੇ, ਇੱਧਰ ਆ ਜਾ। ਇਹ ਨਾ ਸਾਰੀ ਰਾਤ ਇੱਥੇ ਬੈਠਾ ਰਹਿੰਦਾ ਕੁੱਤਾ ਜੀ। ਵਿਹੜੇ 'ਚ ਦੇਖੋ ਕੀ ਖਲਾਰਾ ਪਾਉਂਦਾ, ਕਿਤੇ ਕਾਗਜ਼, ਕਿਤੇ ਲਿਫਾਫਾ, ਕਿਤੇ ਕੁਛ। ਸਾਰੀ ਰਾਤ ਇਸ ਕੰਮ ਤੇ ਹੁੰਦਾਗਾ। ਲਓ ਜੀ ਆਪਾਂ ਵਿਹੜਾ ਸੁੰਬਰਤਾ, ਬਸ ਥੋੜਾ ਜਿਹਾ ਰਹਿ ਗਿਆ ਕੱਚਾ ਵਿਹੜਾ, ਆਪਾਂ ਬਾਅਦ ਚ ਸੁੰਬਰਾਂਗੇ। ਆਪਾਂ ਨਾ ਪਹਿਲਾਂ ਧਾਰਾਂ ਚੋ ਲਈਏ, ਹੁਣ ਆਪਾਂ ਕੂੜਾ ਬਾਹਰ ਕੱਢ ਦਈਏ। ਲਓ ਜੀ ਆਪਾਂ ਨਾ ਰੋਟੀ ਲੱਗ ਜੀਏ, ਚੱਲਾ ਤਾਂ ਗੈਸ ਗੁੰਨਿਆ ਵਾ ਆਟਾ। ਇੱਧਰ ਆਪਣੇ ਥੱਲੇ ਲਾਈ ਜਾਂਦੇ ਨੇ ਗੱਡੀ। ਮੱਝਾਂ ਆਪਾਂ ਨੇ ਬੰਨ੍ਹਤੀਆਂ। ਦੇਖੋ ਪੌਣੇ ਸੱਤ ਹੋ ਗਏ, ਸਾਢੇ ਸੱਤ ਵੱਜ ਜਾਣਗੇ ਆਪਾਂ ਨੂੰ ਤੁਰਦਿਆਂ ਨੂੰ। ਤੇ ਆਹ ਗੱਡੀ ਥੱਲੇ ਲਾਤੀ, ਇੱਥੇ ਨਾ ਹੁਣ ਪੋਚੇ ਪੁੱਚੇ ਲੱਗ ਜਾਣਗੇ। ਲਓ ਜੀ ਆਪਾਂ ਤੁਰ ਪਏ ਆ। ਆ ਦੇਖੋ ਅੱਠ ਪੌਣੇ ਅੱਠ ਹੋ ਗਏ। ਲਓ ਜੀ, ਪੌਣੇ ਅੱਠ, ਅੱਠ ਵਜੇ ਚ ਪੰਜ ਸੱਤ ਮਿੰਟ ਰਹਿ ਗਏ। ਚੱਲੀਏ ਆਪਾਂ, ਆਪਣਾ ਤਾਂ ਘੰਟਾ ਡੇਢ ਘੰਟੇ ਦੀ ਵਾਟ ਹੈਗੀ। ਗੱਡੀ ਆਪਣੀ ਸਟਾਰਟ ਆ। ਥੋੜ੍ਹੇ ਥੋੜ੍ਹੇ ਨਾ ਆਪਾਂ ਨਾ ਸਾਰੇ ਕੰਮ ਕਰਕੇ ਫਿਰ ਇਸ ਕਰਕੇ ਆਪਾਂ ਲੇਟ ਹੋ ਜਾਂਦੇ ਆ। ਲਓ ਜੀ ਆਪਾਂ ਚੱਲ ਪਏ ਹਾਂ, ਆਪਾਂ ਆਪਣਾ ਬਾਜ਼ਾਰ ਟੱਪਿਆ ਏ। ਲੈ ਦੇਖੋ ਸਾਰੀ ਸੜਕ ਸੁੰਨਸਾਨ ਆ। ਸਵੇਰ ਵੇਲੇ ਟ੍ਰੈਫਿਕ ਕਰਨ ਦਾ ਵਧੀਆ ਮਜ਼ਾ ਆਉਂਦਾ ਹੈਗਾ, ਕਿਉਂ ਟ੍ਰੈਫਿਕ ਘੱਟ ਹੁੰਦੀ ਹੈਗੀ। ਇਸ ਤੋਂ ਬਾਅਦ ਟ੍ਰੈਫਿਕ ਜ਼ਿਆਦਾ ਹੋ ਜਾਊਗੀ, ਜਦ ਨੂੰ ਟ੍ਰੈਫਿਕ ਉਦੋਂ ਨੂੰ ਆਪਾਂ ਚਲੇ ਜਾਵਾਂਗੇ। ਤੇ ਸੁਬਾਹ ਸੁਬਾਹ ਵਧੀਆ ਆਨੰਦ ਆਉਂਦਾ ਜਾਣ ਦਾ। ਲਓ ਜੀ ਆਪਾਂ ਨੂੰ ਨਾ ਘੰਟਾ ਹੋ ਗਿਆ ਤੁਰਿਆਂ ਨੂੰ, ਅੱਠ ਵੱਜ ਗਏ, ਨੌ ਵਜੇ ਨਾ ਅੱਠ ਵਜੇ ਤੁਰੀ ਸੀ, ਨੌ ਵੱਜ ਗਏ। ਟ੍ਰੈਫਿਕ ਦੇਖੋ ਹੁਣ ਵੱਧ ਗਈ। ਆਪਾਂ ਚੜ੍ਹ ਗਏ ਹਾਂ ਪੁਲ। ਲਓ ਜੀ ਆਪਾਂ ਲੈ ਕੇ ਆਉਣਾ ਗਰਮੀ ਵਾਲੇ ਸੂਟ ਆਪਣੇ ਵਾਸਤੇ। ਕੁਛ ਨਾ ਲੋਕਲ ਕਸਟਮਰ ਨੇ ਆਪਣੇ, ਆਪਾਂ ਤੋਂ ਹੀ ਸਿਲਾਈ ਕਰਾਉਂਦੇ ਨੇ ਉਹ, ਤੇ ਇਸ ਕਰਕੇ ਉਹਨਾਂ ਨੂੰ ਵੀ ਲਿਆ ਕੇ ਦੇਵਾਂਗੇ ਆਪਾਂ। ਉਹਨਾਂ ਨੇ ਕਿਹਾ ਸੀ ਭੈਣਾਂ ਨੇ ਵੀ ਸਾਨੂੰ ਵੀ ਲਿਆ ਦਿਓ ਸੂਟ, ਤੇ ਤੁਸੀਂ ਬਣੇ ਰਹੋ ਬਲੌਗ ਨਾਲ, ਆਪਾਂ ਦਿਖਾਵਾਂਗੇ ਤੁਹਾਨੂੰ ਸਾਰੇ ਕੱਪੜੇ ਲੀੜਾ ਸੂਟ ਮੇਰੀ ਆਊਗੀ ਇੱਥੇ ਆਂਟੀ, ਅਸੀਂ ਦੋਨੇ ਭੂਆ ਭਤੀਜੀ ਕਰਾਂਗੇ ਸ਼ਾਪਿੰਗ ਤੇ ਦੋਨੋਂ ਜਾਣੀਆਂ ਸੂਟ ਲੈ ਕੇ ਆਵਾਂਗੇ। ਫਿਰ ਇਸ ਤੋਂ ਬਾਅਦ ਪਤਾ ਕੀ ਗਰਮੀ ਜ਼ਿਆਦਾ ਹੋ ਜੂਗੀ, ਆਪਾਂ ਤੋਂ ਜਾਇਆ ਨਹੀਂ ਸੀ ਜਾਣਾ, ਨਾਲੇ ਆਪਣਾ ਕੰਮ ਚੱਲ ਪਊਗਾ, ਫਿਰ ਹਾੜੀ ਦਾ ਸੀਜ਼ਨ ਆ ਜਾਊਗਾ, ਫਿਰ ਆਪਾਂ ਪਹਿਲਾਂ ਪਹਿਲਾਂ ਲੈ ਆਵਾਂਗੇ, ਨਾਲੇ ਆਪਾਂ ਆਪਦੇ ਸਟਿਚਿੰਗ ਕਰ ਲਾਂਗੇ। ਸੋ ਦਿਖਾਵਾਂਗੇ ਆਪਾਂ ਕਿਹੋ ਜਿਹਾ ਕੱਪੜਾ ਲੀੜਾ, ਕਿਹੋ ਜਿਹੀ ਵੈਰਾਈਟੀ ਹੈ, ਕੀ ਕੁਛ ਹੈ, ਆਪਾਂ ਸ਼ਾਪ ਤੇ ਜਾ ਕੇ। ਲਓ ਜੀ, ਆਪਾਂ ਅੱਧੇ ਪੌਣੇ ਘੰਟੇ ਦੀ ਹਲੇ ਰਸਤਾ ਹੋ ਰਹਿ ਗਿਆ, ਆਪਾਂ ਘੰਟਾ ਹੋ ਗਿਆ ਜੀ ਆਪਾਂ ਨੂੰ ਤੁਰਿਆ ਨੂੰ। ਚਲੋ ਜੀ, ਆਪਾਂ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ ਫਿਰ। ਲਓ ਜੀ, ਆਪਾਂ ਆ ਗਏ, ਗੱਡੀ ਖੜਾਤੀ ਆਪਾਂ ਪਾਰਕਿੰਗ 'ਚ, ਉਹ ਲਾਤੀ ਗੱਡੀ ਆਪਾਂ ਨੇ। ਅਜੇ ਕੁਛ ਕੁ ਬਾਜ਼ਾਰ ਖੁੱਲ ਗਿਆ, ਕੁਛ ਕੁ ਖੁੱਲਿਆ ਨਹੀਂਗਾ, ਦੁਕਾਨਾਂ ਬੰਦ ਪਈਆਂ ਨੇ, ਆਪਾਂ ਜਲਦੀ ਆ ਗਏ। ਚਲੋ ਜੀ, ਆਪਾਂ ਚੱਲਦੇ ਆ ਬਾਜ਼ਾਰ 'ਚ, ਤੁਹਾਨੂੰ ਦਿਖਾਉਣੇ ਆ। ਇਹ ਸਾਰਾ ਹੈਂਡ ਦਾ ਟੱਚ ਹੈ ਜੀ ਨੇ।
ਦੁਪੱਟੇ ਦੀ ਆ ਗਈ, ਦੁਪੱਟੇ ਵੀ ਲੈ ਨਾਲ।
ਤੁਹਾਨੂੰ ਦਿਖਾਉਣੇ ਆ ਸੂਟ, ਦੇਖੋ ਕਿੰਨੇ ਸੋਹਣੇ ਸੂਟ ਨੇ। ਆਪਾਂ ਚੱਲਦੇ ਆ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆ ਸ਼ਾਪ।
ਉਹ ਦੇ ਰਿਹਾ ਤੁਹਾਨੂੰ ਮੈਂ।
ਨੀਲੀਆਂ ਬਣਾਈਆਂ ਗਾਲਾਂ ਪੈਣਗੀਆਂ। ਤੇਰੀ ਫੋਟੋ ਤਾਂ ਲੈ ਲਾਂਗੇ। ਮੈਂ ਕਿਹਾ ਮੈਂ ਭੂਆ ਭਤੀਜੀ ਸੀ ਸ਼ਾਪ ਤੇ ਸ਼ਾਪਿੰਗ ਕਰਨ ਆਇਆ। ਇਹ ਕਢਾਈ ਵਾਲੇ ਨਾ ਆਰੀ ਵਰਕ, ਆਪਾਂ ਪ੍ਰਿੰਟਡ ਆ। ਦੇਖੋ ਪਿੱਛੇ ਕਿੰਨਾ ਸੋਹਣਾ ਪੀਸ ਲੱਗਿਆ ਵਾ ਹੈਂਡਲ ਤੇ ਹੈਂਡ ਵਰਕ। ਇਹ ਥੋੜੇ ਜਿਹੇ ਡਾਰਕ ਆ ਗਏ ਆਹ ਵਾਲੇ।
ਠੀਕ ਹੈ।
ਹਾਂਜੀ, ਆ ਗਏ ਆਪਣੇ ਕਢਾਈਆਂ ਵਾਲੇ, ਆਰੀ ਦੀ ਕਢਾਈ ਦਾ ਸੂਟ।
ਬੁਟੀਕ ਸਟਾਈਲ ਨੇ ਸਾਰੇ, ਇਹ ਤਾਂ ਆਰਡਰ ਤੇ ਤਿਆਰ ਕਰਦੇ ਆ ਚੀਜ਼ਾਂ ਹੁਣ। ਬਾਜ਼ੂ ਸਾਰੀਆਂ ਕੱਢੀਆਂ ਹੋਣਗੀਆਂ, ਦੇਖਿਓ ਬਾਜ਼ੂ ਸਾਰਿਆਂ ਦੇ।
ਕੰਟਰਾਸਟ ਪੱਟੇ ਨੇ ਇਹਦੇ ਨਾਲ।
ਹੈਲੋ।
ਹਾਂ ਹਾਂ, ਜੱਟ ਦੇ ਸੂਟ ਹੋਣੇ ਆ।
ਹੂੰ
ਹੂੰ।
ਤਾਂ ਮੈਂ ਗਾਹਕ ਨੇ ਮੈਂ ਫਿਰ
ਇਹਦਾ ਤਾਂ ਗਲਾ ਨੱਕਾ ਹੀ ਨਹੀਂ ਇਹਨਾਂ ਵੀਰੇ।
ਨਾ ਇਹਦੀ ਹੈ ਨਹੀਂ, ਬੁਟੀਕ ਸਟਾਈਲ ਆ ਜੂਗਾ ਇਹ।
ਹਾਂ ਤਾਂ ਚੈੱਕ ਕਰ ਲਾ ਮੈਂ। ਹੂੰ, ਮੈਂ ਤਾਂ ਚੈੱਕ ਕਰ ਜਿਹੜੀ ਮੈਂ ਕਰ ਲਾ, ਆਹ ਵੀ ਚੀਜ਼ ਵਧੀਆ ਬਹੁਤ।
ਕਲਰ ਇਹਦੇ ਬਹੁਤ ਪਿਆਰੇ ਨੇ, ਸਾਰੇ ਕਲਰ ਸੋਹਣੇ ਨੇ ਇਹਨਾਂ ਦੇ।
ਹਾਂ ਹਾਂ,
ਇਹਦਾ ਜੀ।
ਇਹਨਾਂ ਗ੍ਰੇ ਪਿਆ ਉਰੇ ਖੁੱਲਾ ਪੀਸ।
ਆਹ।
ਨਹੀਂ, ਇਹ ਤਾਂ ਇਹਦੇ ਨਾਲ ਸੀਗਾ।
ਹਾਂ, ਇਹ ਹਾਂ, ਇਹ ਆ।